ਨਹੀਂ ਪੁੱਤ, ਓਦਾਂ ਹੀ ਬੈਠੀ ਆ।
ਨਹੀਂ ਨਹੀਂ, ਦੱਸੋ ਤੁਸੀਂ ਗੱਲ ਕੀ ਹੋਈ ਆ?
ਕੋਈ ਗੱਲ ਵੀ ਨਹੀਂ ਹੋਈ, ਓਦਾਂ ਹੀ ਬਹਿ ਗਈ ਆ ਮੈਂ।
ਮੈਨੂੰ ਲੱਗਣ ਡਿਆ ਸੀ ਜਿੱਦਾਂ ਕੋਈ ਗੱਲਬਾਤ ਹੋਈ ਹੁੰਦੀ ਹੈ।
ਉਹ ਨਹੀਂ ਨਹੀਂ, ਇਹ ਆਪ ਹੀ ਲਵਲੀ ਕਹਿਣ ਡਿਆ ਸੀ ਵੀ ਮੈਂ ਮੱਝ ਘੱਲਣੀ, ਤੈਨੂੰ ਮੈਂ ਦੱਸੀ ਤਾਂ ਹੈਗੀ ਸੀ ਉਦਣ ਗੱਲ।
ਆਹੋ, ਦੱਸਿਆ ਸੀ ਤੁਸੀਂ।
ਆਹ ਤੇ ਉਹਨੂੰ ਮੈਂ ਮਨਾ ਕਰਤਾ ਸੀ।
ਉਹ ਏਦਾਂ ਕਰ, ਇੱਥੋਂ ਨਾ ਕਿਸੇ ਨੂੰ ਪੁੱਛ ਲਈ ਵੀ ਲਵਲੀ ਕੇ ਘਰ ਜਾਣਾ ਵਾ। ਆਹੋ, ਉਹ ਆਹੋ ਆ ਭੁੰਬਲੀ ਨੂੰ ਸਿੱਧੀ ਸੜਕ ਜਾਂਦੀ, ਉੱਥੇ ਨਾਲ ਹੀ ਕੋਠੀ ਆਪਣੀ। ਆਹੋ, ਕਿਸੇ ਨੂੰ ਪੁੱਛ ਲੈ ਇੱਥੋਂ, ਉਹਨੇ ਤੈਨੂੰ ਆਪੇ ਘੱਲ ਦੇਣਾ ਵਾ।
ਹਾਂ ਲਵਲੀ, ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਹਾਂਜੀ, ਠੀਕ ਠਾਕ ਆਪਣਾ ਵੀ। ਕਰਨ ਕਿੱਦਾਂ, ਘਰੇ ਹੀ ਆ?
ਹਾਂ, ਕਰਨ ਦੇ ਘਰੇ ਹੀ ਆ। ਕਿਉਂ, ਕੰਮ ਸੀ ਕੋਈ?
ਉਹ ਕੰਮ ਤੇ ਕੋਈ ਨਹੀਂ, ਉਹ ਨਾ ਮੱਝ ਲੱਦਦੀ ਸੀ ਇੱਥੋਂ। ਆਉਣ ਲੱਗਾ ਵਾ ਟੈਂਪੂ ਵਾਲਾ ਤੇ ਬਸ ਲੱਦਣ ਲੱਗਾ ਵਾ ਮੈਂ।
ਨਹੀਂ ਰੱਖਣੀ। ਚੱਲ ਉੱਥੇ ਜਾ ਕੇ ਬੰਨ ਦਿੰਦਾ ਵਾ, ਮੰਮੀ ਨੂੰ ਵੀ ਦੱਸ ਦੇਣਾ।
ਫੇਰ ਭਾਵੇਂ ਕਪੱਤ ਪਿਆ ਹੋਵੇ, ਉਹ ਰੋਟੀ ਖਣੋਂ ਵੀ ਬੈਠੇ ਹੋਣ। ਨਾ ਤੇ ਮੈਂ ਫੋਨ ਕਰਨ ਜੋਗੀ ਆ, ਕੀ ਕਹੂੰਗੀ ਫੋਨ ਕਰਕੇ ਕੀ।